ਜਿੰਨਾ ਚਿਰ ਪਰਮਾਤਮਾ ਨੇ ਸਵਾਸ ਦਿੱਤੇ ਹਨ ਤੇ ਸਾਡੇ ਕੋਲ ਲੜਨ ਦੀ ਤਾਕਤ ਹੈ, ਪਰ ਅਸੀਂ ਕਈ ਵਾਰ ਲੜਨਾ ਛੱਡ ਦਿੰਦੇ ਹਾਂ। ਤਾਂ ਜ਼ਿੰਦਗੀ ਦੇ ਵਿੱਚ ਇਹ ਲਹਿਰਾਂ ਹਨ ਸਮੁੰਦਰ ਦੀਆਂ, ਕਦੇ ਵੱਡੀ ਕਦੇ ਛੋਟੀ, ਤੇ ਸਾਨੂੰ ਲੜਨਾ ਹੀ ਪੈਣਾ ਇਸ ਦੇ ਨਾਲ। ਹਾਰਨਾ ਸਾਡਾ ਕੰਮ ਨਹੀਂ, ਕਿਉਂਕਿ ਪਹਿਲੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ Guru Gobind Singh Ji ਨੇ ਬਾਜ ਰੱਖਿਆ ਸੀ ਤੇ ਅੱਜ ਅਸੀਂ ਬਾਜ ਦੀ ਜ਼ਿੰਦਗੀ ਹੈ ਜਿਹੜੀ ਉਹ ਦੇਖਾਂਗੇ। ਦੇਖੋ, Guru Gobind Singh Ji ਨੇ ਬਾਜ ਨੂੰ ਹੀ ਕਿਉਂ ਚੁਣਿਆ? ਕਿਉਂਕਿ ਉਹ ਕਿਸੇ ਦਾ ਮੁਹਤਾਜ ਹੋ ਕੇ ਨਹੀਂ ਜਿਉਂਦਾ। ਉਹਦੇ ਕੋਲ ਤਿੰਨ ਰਸਤੇ ਨਿਕਲਦੇ ਹਨ। ਦੇਖੋ, ਉਹਦੇ ਅੱਗੇ ਸਭ ਤੋਂ ਵੱਡੀ ਮੁਸ਼ਕਲ ਉਦੋਂ ਆਉਂਦੀ ਹੈ ਚਾਲੀ ਸਾਲ ਦੀ ਉਮਰ ਦੇ ਵਿੱਚ। ਲਗਭਗ ਬਾਜ ਦੀ ਉਮਰ ਹੈ ਜਿਹੜੀ ਉਹ ਸੱਤਰ ਸਾਲ ਹੁੰਦੀ ਹੈ ਤੇ ਚਾਲੀ ਸਾਲ ਦੀ ਉਮਰ ਦੇ ਵਿੱਚ ਉਹਦੇ ਕੋਲ ਤਿੰਨ ਰਸਤੇ ਨਿਕਲਦੇ ਹਨ। ਤਿੰਨ ਰਸਤੇ ਕਿਉਂ ਨਿਕਲਦੇ ਹਨ? ਕਿਉਂਕਿ ਉਹਦੀ ਜਿਹੜੀ ਚੁੰਝ ਹੈ ਉਹ ਕੰਮ ਕਰਨਾ ਛੱਡ ਦਿੰਦੀ ਹੈ, ਉਹ ਸ਼ਿਕਾਰ ਨਹੀਂ ਕਰ ਸਕਦੀ। ਜਿਹੜੇ ਪੰਜੇ ਆ ਉਸਦੇ, ਉਹ ਉਸਦੀ ਪਕੜ ਨਹੀਂ ਕਰ ਸਕਦੇ, ਸ਼ਿਕਾਰ ਨੂੰ ਫੜ ਨਹੀਂ ਸਕਦੇ। ਤੇ ਤੀਜਾ, ਜਿਹੜੇ ਖੰਭ ਹੈ ਜਿਹੜੇ ਉਹ ਇੰਨੇ ਭਾਰੇ ਹੋ ਜਾਂਦੇ ਹਨ ਕਿ ਉਹ ਉੱਡ ਨਹੀਂ ਸਕਦੇ ਸਹੀ ਤਰੀਕੇ ਨਾਲ। ਜਦੋਂ ਇਹ ਸਥਿਤੀਆਂ ਆ ਜਾਂਦੀਆਂ ਹਨ ਬਾਜ ਦੇ ਕੋਲ, ਤਾਂ ਬਾਜ ਕੋਲ ਤਿੰਨ ਰਸਤੇ ਨਿਕਲਦੇ ਹਨ। ਪਹਿਲਾ ਰਸਤਾ, ਜਾਂ ਤਾਂ ਉਹ ਆਪਣੀ ਮੌਤ ਦਾ ਇੰਤਜ਼ਾਰ ਕਰੇ, ਕਿਉਂਕਿ ਜਦੋਂ ਉਹ ਸ਼ਿਕਾਰ ਕਰ ਹੀ ਨਹੀਂ ਸਕਦਾ ਤਾਂ ਫਿਰ ਉਹਨੂੰ ਮੌਤ ਹੀ ਨੇੜੇ ਆਵੇ। ਦੂਜਾ, ਜਾਂ ਉਹ ਕਿਸੇ ਦਾ ਕੋਈ ਮਰਿਆ ਹੋਇਆ ਭੋਜਨ ਖਾਵੇ, ਮਰਿਆ ਹੋਇਆ ਜਾਨਵਰ ਖਾਵੇ, ਕਿਉਂਕਿ ਉਹ ਆਪ ਸ਼ਿਕਾਰ ਨਹੀਂ ਕਰ ਸਕਦਾ। ਤੇ ਤੀਜਾ, ਪੂਰਨ ਜਨਮ ਲਵੇ। ਹੁਣ ਪੂਰਨ ਜਨਮ ਸਭ ਤੋਂ ਔਖਾ ਹੈ। ਤਾਂ ਬਾਜ ਕੀ ਕਰਦਾ ਹੈ? ਆਪਣਾ ਤੀਜਾ ਰਸਤਾ ਚੁਣਦਾ ਹੈ। ਦੇਖੋ, ਸਾਡੀ ਜ਼ਿੰਦਗੀ ਦੇ ਵਿੱਚ ਵੀ ਐਸੇ ਤਰ੍ਹਾਂ ਹੀ ਔਂਕੜਾਂ ਹਨ। ਪਹਿਲਾਂ ਅਸੀਂ ਮਾਂ ਪਿਓ ਦੇ ਸਹਾਰੇ ਜ਼ਿੰਦਗੀ ਜਿਉਂਦੇ ਰਹਿੰਦੇ ਹਾਂ, ਜਾਂ ਕਈ ਵਾਰ ਸਾਡੇ ਮਾਂ ਪਿਓ ਹੀ ਸਾਡੀ ਸੁਰਤ ਤੋਂ ਪਹਿਲਾਂ ਚਲੇ ਜਾਂਦੇ ਹਨ, ਤਾਂ ਸਾਡੇ ਸਾਹਮਣੇ ਵੀ ਬਹੁਤ ਜ਼ਿਆਦਾ ਔਂਕੜਾਂ ਆਉਂਦੀਆਂ ਹਨ, ਪਰ ਅਸੀਂ ਉਹਨਾਂ ਔਂਕੜਾਂ ਤੋਂ ਘਬਰਾਉਣਾ ਨਹੀਂ। ਅਸੀਂ ਵੀ ਉਸ ਬਾਜ ਵਾਂਗੂ ਉਡਾਰੀ ਮਾਰਨੀ ਹੈ, ਜਿਹੜਾ ਜਦੋਂ ਬਾਰਿਸ਼ ਪੈਂਦੀ ਹੈ ਤਾਂ ਉਹ ਬੱਦਲਾਂ ਨੂੰ ਚੀਰ ਕੇ ਉਹ ਬੱਦਲਾਂ ਤੋਂ ਵੀ ਉੱਤੇ ਹੋ ਜਾਂਦਾ ਹੈ ਤੇ ਬਾਰਿਸ਼ ਦੇ ਵਿੱਚ ਭਿੱਜਦਾ ਨਹੀਂ ਬਾਜ। ਦੇਖੋ, ਇਹ ਉਡਾਰੀ ਅਸੀਂ ਆਪ ਵੀ ਮਾਰ ਸਕਦੇ ਹਾਂ, ਪਰ ਜੇ ਅਸੀਂ ਜ਼ਿੰਦਗੀ ਆਪਣੀ ਇੱਕ ਸ਼ਤਰਮੁਰਗ ਜਿਹੜਾ ਹੁੰਦਾ ਹੈ, ਸ਼ਤਰਮੁਰਗ ਹੀ ਬਾਜ ਤਰ੍ਹਾਂ ਖੰਭ ਬਹੁਤ ਵੱਡੇ ਹੁੰਦੇ ਹਨ, ਪਰ ਉਹ ਉੱਡਦਾ ਨਹੀਂ, ਉਹਨੂੰ ਆਪਦੇ ਖੰਭਾਂ 'ਤੇ ਭਰੋਸਾ ਨਹੀਂ।
ਅਤੇ ਇਸ ਕਰਕੇ ਉਹ ਚੀਤੇ ਨਾਲੋਂ ਵੀ ਤੇਜ਼ ਦੌੜ ਲੈਂਦਾ ਹੈ, ਪਰ ਉੱਡਦਾ ਨਹੀਂ, ਕਿਉਂਕਿ ਰੱਬ ਨੇ ਖੰਭ ਉਹਦੇ ਵੀ ਲਾਏ ਹੈ, ਪਰ ਉਸਨੂੰ ਆਪਣੇ ਖੰਭਾਂ 'ਤੇ ਭਰੋਸਾ ਨਹੀਂ। ਦੂਜੀ ਉਦਾਹਰਨ ਲਈਏ, ਕੁੱਕੜ ਹੈ। ਕੁੱਕੜ ਨੂੰ ਫੜ ਕੇ ਅਸੀਂ ਛੱਡ ਦਈਏ, ਉਹ ਉੱਡ ਕੇ ਫਿਰ ਥੱਲੇ ਬੈਠ ਜਾਂਦਾ ਹੈ, ਉੱਡਿਆ ਉਹ ਤੋਂ ਵੀ ਨਹੀਂ ਜਾਂਦਾ, ਭਰੋਸਾ ਉਹਦੇ ਵਿੱਚ ਵੀ ਨਹੀਂ। ਪਰ ਅਸੀਂ ਇਹਨਾਂ ਦੋਵਾਂ ਭਰੋਸਿਆਂ ਦੇ ਵਿੱਚ ਨਹੀਂ ਜ਼ਿੰਦਗੀ ਬਤੀਤ ਕਰਨੀ, ਇਹਨਾਂ ਦੋਵਾਂ ਵਾਂਗੂ ਜ਼ਿੰਦਗੀ ਨਹੀਂ ਬਤੀਤ ਕਰਨੀ, ਅਸੀਂ ਬਾਜ ਵਾਂਗੂ ਜ਼ਿੰਦਗੀ ਬਤੀਤ ਕਰਨੀ ਹੈ। ਤਾਂ ਹੁਣ ਬਾਜ ਕੋਲ ਕੀ ਹੈ? ਪੂਰਨ ਜਨਮ। ਪੂਰਨ ਜਨਮ ਕੀ ਹੈ? ਪੂਰਨ ਜਨਮ ਦੇ ਵਿੱਚ ਬਾਜ ਨੂੰ ਸਭ ਤੋਂ ਪਹਿਲਾਂ ਕਿਸੇ ਪੱਥਰੀਲੀ ਪਹਾੜੀ 'ਤੇ ਜਾਣਾ ਪੈਂਦਾ ਹੈ ਔਰ ਉੱਥੇ ਆਪਣਾ ਰਹਿਣ ਬਸੇਰਾ ਬਣਾਉਣਾ ਪੈਂਦਾ ਹੈ, ਕਿਉਂਕਿ ਛੇ ਮਹੀਨੇ ਉਹਨੂੰ ਆਪਣੀ ਪੂਰਨ ਜਨਮ ਦੇ ਵਿੱਚ ਲੱਗਦੇ ਹਨ। ਜੇ ਉਹਨੇ ਸੱਤਰ ਸਾਲ ਤੱਕ ਜ਼ਿੰਦਗੀ ਜਿਉਣੀ ਹੈ ਅਤੇ ਇੱਕ ਆਪਣਾ ਨਵਾਂ ਜੀਵਨ ਲੈਣਾ ਹੈ, ਤਾਂ ਉਹਨੂੰ ਇਹ ਸੰਘਰਸ਼ ਲੜਨਾ ਪੈਣਾ ਹੈ। ਅਤੇ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਲੜਨਾ ਪੈਣਾ ਹੈ। ਅਤੇ ਸਾਨੂੰ ਸੰਘਰਸ਼ ਲੜਨ ਦੇ ਲਈ ਸਾਡੇ ਪਰਮਾਤਮਾ ਨੇ, ਸਾਡੇ ਵਾਹਿਗੁਰੂ ਨੇ, ਸਾਡੇ ਗੁਰੂਆਂ ਨੇ ਸਾਨੂੰ ਇੱਕ ਰਸਤਾ ਦਿੱਤਾ ਹੈ। ਜਿਵੇਂ ਬਾਜ ਨੂੰ ਇੱਕ ਰਸਤਾ ਦਿੱਤਾ ਹੈ, ਉਹ ਰਸਤਾ ਸਾਨੂੰ ਵੀ ਦਿੱਤਾ ਹੈ। ਜੇ ਅਸੀਂ ਉਹ ਰਸਤਾ ਅਪਣਾ ਲਵਾਂਗੇ, ਸੱਚ ਜਾਣਿਓ, ਜ਼ਿੰਦਗੀ ਦੇ ਵਿੱਚ ਤੁਹਾਨੂੰ ਕੋਈ ਹਰਾ ਨਹੀਂ ਸਕਦਾ। ਤਾਂ ਪੂਰਨ ਜਨਮ ਦੇ ਵਿੱਚ ਬਾਜ ਪਥਰੀਲੀ ਪਹਾੜੀ 'ਤੇ ਚਲਾ ਜਾਂਦਾ ਹੈ। ਪਥਰੀਲੀ ਪਹਾੜੀ 'ਤੇ ਜਾ ਕੇ ਸਭ ਤੋਂ ਪਹਿਲਾਂ ਜਿਹੜੀ ਉਹਦੀ ਚੁੰਝ ਹੈ ਜਿਹੜੀ, ਉਹ ਅੱਗੋਂ ਮੁੜ ਜਾਂਦੀ ਹੈ। ਉਹ ਪੱਥਰਾਂ 'ਤੇ ਮਾਰ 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 ਕੇ ਉਹਨੂੰ ਤੋੜਦਾ ਹੈ। ਉਹਨੂੰ ਤੋੜ ਕੇ ਜਦੋਂ ਉਹਦੇ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ ਹੈ, ਉਸ ਤੋਂ ਬਾਅਦ ਉਹ ਜਿਹੜੀ ਚੁੰਝ ਹੈ ਉਹ ਆਉਣੀ ਸ਼ੁਰੂ ਹੋ ਜਾਂਦੀ ਹੈ, ਦੁਬਾਰਾ ਤੋਂ ਨਵੀਂ ਚੁੰਝ ਆਉਣੀ ਸ਼ੁਰੂ ਹੋ ਜਾਂਦੀ ਹੈ। ਅਤੇ ਜਦੋਂ ਉਹਦੀ ਚੁੰਝ ਆ ਜਾਂਦੀ ਹੈ ਤਾਂ ਫਿਰ ਜਿਹੜੇ ਆਪਣੇ ਉਹਦੇ ਪੰਜੇ ਹੈ, ਪੰਜੇ 'ਤੇ ਜਿਹੜੇ ਨਹੁੰ ਹੈ, ਜਿਹੜੇ ਉਹ ਕੰਮ ਨਹੀਂ ਕਰਦੇ, ਉਹਦੀ ਗ੍ਰਿਪ ਨਹੀਂ ਬਣਦੀ, ਉਹ ਨਹੁੰਆਂ ਨੂੰ ਨੋਚ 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 ਬਾਹਰ ਕੱਢ ਦਿੰਦਾ ਹੈ। ਅਤੇ ਫਿਰ ਉਹਦੇ ਜਿਹੜੇ ਨਹੁੰ ਹੈ ਪੰਜਿਆਂ ਦੇ, ਉਹ ਦੁਬਾਰਾ ਤੋਂ ਆਉਂਦੇ ਹਨ। ਉਹ ਵੀ ਬਹੁਤ ਔਖਾ ਪ੍ਰੋਸੈਸ ਹੈ। ਅਤੇ ਤੀਜਾ ਪ੍ਰੋਸੈਸ ਹੈ ਕਿ ਉਸੇ ਚੁੰਝ ਦੇ ਨਾਲ ਜਦੋਂ ਚੁੰਝ ਨਵੀਂ ਆ ਜਾਂਦੀ ਹੈ ਤਾਂ ਜਿਹੜੇ ਉਹ ਖੰਭ ਹੁੰਦੇ ਹਨ, ਜਿਹੜੇ ਉਹਦੇ ਬਹੁਤ ਭਾਰੇ ਹੋ ਚੁੱਕੇ ਹੁੰਦੇ ਹਨ, ਉੱਡਣ ਦੇ ਵਿੱਚ ਸਹਾਇਤਾ ਨਹੀਂ ਕਰਦੇ, ਉਹ ਖੰਭਾਂ ਨੂੰ ਚੁੰਝ ਨਾਲ ਤੋੜ ਤੋੜ ਕੇ, ਖਿੱਚ ਖਿੱਚ ਕੇ ਉਹਨਾਂ ਨੂੰ ਲਹੂ ਲੁਹਾਨ ਹੋ ਕੇ ਉਹ ਖੰਭ ਵੀ ਸੁੱਟ ਦਿੰਦਾ ਹੈ ਅਤੇ ਫਿਰ ਉਹਦੇ ਨਵੇਂ ਖੰਭ ਆਉਣੇ ਸ਼ੁਰੂ ਹੋ ਜਾਂਦੇ ਹਨ। ਦੇਖੋ, ਜਿਵੇਂ ਹੀ ਖੰਭ ਨਵੇਂ ਆਉਂਦੇ ਹਨ ਅਤੇ ਫਿਰ ਬਾਜ ਫਿਰ ਜਿਹੜੀ ਆਪਣੀ ਤੀਹ ਸਾਲ ਦੀ ਜ਼ਿੰਦਗੀ ਹੈ, ਉਹ ਉਸੇ ਤਰ੍ਹਾਂ ਹੀ ਆਪ ਸ਼ਿਕਾਰ ਲੱਭਦਾ ਹੈ, ਆਪ ਸ਼ਿਕਾਰ ਮਾਰਦਾ ਹੈ, ਆਪ ਆਪਣਾ ਭੋਜਨ ਤਿਆਰ ਕਰਦਾ ਹੈ।
ਕਿਸੇ ਦਾ ਮੁਹਤਾਜ ਹੋ ਕੇ ਜ਼ਿੰਦਗੀ ਨਹੀਂ ਜਿਉਂਦਾ। ਤੇ ਇਹੀ ਜ਼ਿੰਦਗੀ ਸਾਨੂੰ ਸਾਡੇ ਗੁਰੂਆਂ ਨੇ ਵੀ ਸਿਖਾਈ ਹੈ, ਕਿਉਂਕਿ ਗੁਰੂ ਸਾਡੇ ਨੇ ਬਾਜ ਐਸੇ ਵਾਸਤੇ ਰੱਖਿਆ ਸੀ ਕਿਉਂਕਿ ਉਹ ਕਿਸੇ ਦਾ ਮੁਹਤਾਜ ਹੋ ਕੇ ਜਿਉਣ ਵਾਲਾ ਜਾਨਵਰ ਨਹੀਂ ਹੈ। ਤੇ ਅਸੀਂ ਵੀ ਕਿਸੇ ਦੇ ਮੁਹਤਾਜ ਹੋ ਕੇ ਨਹੀਂ ਜਿਉਣਾ, ਅਸੀਂ ਆਪਣੀ ਅਣਖ ਦੇ ਵਿੱਚ ਜਿਉਣਾ ਹੈ, ਜ਼ਿੰਦਗੀ ਦੇ ਨਾਲ ਡਟ ਕੇ ਜਿਉਣਾ ਹੈ, ਕਦੇ ਵੀ ਹੌਸਲਾ ਨਹੀਂ ਸਿੱਟਣਾ। ਜੇ ਸਾਡੇ ਤੇ ਵੀ ਪੈਂਤੀ ਸਾਲ, ਤੀਹ ਸਾਲ, ਵੀਹ ਸਾਲ ਬਾਅਦ ਜੇ ਕੋਈ ਸਾਡੇ ਤੇ ਮੁਸ਼ਕਲਾਂ ਭਾਰੀ ਹੁੰਦੀਆਂ ਹਨ, ਤੇ ਸਾਡੇ ਗੁਰੂ ਨੇ ਇੱਕ ਰਸਤਾ ਸਾਨੂੰ ਦੱਸਿਆ ਕਿ ਤੁਸੀਂ ਗੁਰੂ ਦਾ ਲੜ ਫੜ ਲਓ। ਜਿਵੇਂ ਤੁਸੀਂ ਜਿਵੇਂ ਬਾਜ ਆਪਣਾ ਇੱਕ ਪੂਰਨ ਜਨਮ ਚਾਹੁੰਦਾ ਹੈ, ਉਸੇ ਤਰ੍ਹਾਂ ਤੁਸੀਂ ਵੀ ਆਪਣਾ ਇੱਕ ਪੂਰਨ ਜਨਮ ਜਿਉ ਸਕਦੇ ਹੋ। ਤੁਸੀਂ ਗੁਰੂ ਦਾ ਲੜ ਫੜ ਲਓ ਤੇ ਜਿਹੜੀ ਇਹ ਡਗਮਗ ਹੈ, ਜਿਹੜੀ ਦੋ ਚਿੱਤੀ ਹੈ ਕੁੱਕੜ ਦੀ ਤਰ੍ਹਾਂ, ਸ਼ਤਰਮੁਰਗ ਦੀ ਤਰ੍ਹਾਂ, ਉਹ ਛੱਡ ਦਿਓ ਤੇ ਇੱਕ ਇੱਕ ਭਰੋਸੇਮੰਦ ਜ਼ਿੰਦਗੀ, ਸੰਘਰਸ਼ ਵਾਲੀ ਜ਼ਿੰਦਗੀ, ਅਣਖ ਵਾਲੀ ਜ਼ਿੰਦਗੀ ਜਿਉਂ ਕੇ ਵਿਖਾਓ। ਉਹ ਜਿਉਂ ਕੇ ਤਾਂ ਹੀ ਵਿਖਾ ਸਕਾਂਗੇ ਜੇ ਸਾਨੂੰ ਸਹਾਰਾ ਉਸ ਬਾਜਾਂ ਵਾਲੇ ਦਾ ਹੋਵੇਗਾ, ਉਸਦੇ ਦਿੱਤੇ ਹੋਏ ਰਸਤੇ ਦਾ ਹੋਵੇਗਾ। ਤੇ ਇਸ ਕਰਕੇ ਜੇ ਅਸੀਂ ਜ਼ਿੰਦਗੀ ਸੰਘਰਸ਼ਮਈ ਜਿਉਣਾ ਚਾਹੁੰਦੇ ਹਾਂ, ਡਰ ਕੇ ਨਹੀਂ ਜਿਉਣਾ ਚਾਹੁੰਦੇ, ਤਾਂ ਫਿਰ ਸਾਨੂੰ ਗੁਰਬਾਣੀ ਦੇ ਲੜ ਲੱਗਣਾ ਪਊਗਾ, ਸਾਡੇ ਮਨ ਨੂੰ ਤਕੜਾ ਕਰਨਾ ਪਊਗਾ। ਸਾਡੇ ਮਨ ਦੇ ਵਿੱਚ ਦੋ ਚਿੱਤੀ ਨਹੀਂ ਆਉਣੀ ਚਾਹੀਦੀ ਵੀ ਪਤਾ ਨਹੀਂ ਰੱਬ ਹੈ ਜਾਂ ਨਹੀਂ। ਜੇ ਸਾਡੇ ਗੁਰੂਆਂ ਨੇ ਕਿਹਾ ਵੀ ਰੱਬ ਹੈ ਤਾਂ ਹੈ, ਫਿਰ ਉਸ ਦਾ ਪੱਲਾ ਫੜ ਲਓ, ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਜਿੰਨੇ ਜਾਣਿਆਂ ਦੀ ਤੁਸੀਂ ਰਾਇ ਲਓਗੇ, ਸੱਚ ਜਾਣਿਓ, ਜਿਹੜਾ ਬੰਦਾ ਜਿੰਨੇ ਜਾਣਿਆਂ ਦੀ ਰਾਇ ਲੈਂਦਾ ਹੈ ਉਹ ਓਨਾ ਹੀ ਜ਼ਿੰਦਗੀ ਦੇ ਵਿੱਚ ਉਲਝ ਜਾਂਦਾ ਹੈ। ਤੁਸੀਂ ਇੱਕ ਗੁਰੂ 'ਤੇ ਭਰੋਸਾ ਰੱਖ ਕੇ ਰਸਤਾ ਅਪਣਾ ਲਓ, ਸਿਮਰਨ ਕਰਨਾ, ਪਾਠ ਕਰਨਾ ਸ਼ੁਰੂ ਕਰ ਦਿਓ ਤੇ ਆਸੇ-ਪਾਸੇ ਡਗਮਗ ਛੱਡ ਦਿਓ। ਸੱਚ ਜਾਣਿਓ, ਫਿਰ ਤੁਹਾਡਾ ਜਿਹੜਾ ਹੈ ਜੀਵਨ ਹੈ ਉਹ ਬੜਾ ਸੰਘਰਸ਼ਮਈ ਹੋ ਜਾਊਗਾ। ਜਿਵੇਂ ਕਬੀਰ ਜੀ ਕਹਿੰਦੇ ਹਨ, ਮਨ ਰੇ ਛਾਡੋ ਭਰਮ, ਮਨ ਰੇ ਛਾਡੋ ਭਰਮ, ਪ੍ਰਗਟ ਹੋਏ ਨਾਚੋ ਈਆ ਮਾਇਆ ਕੇ ਭਾਂਡੇ। ਜੇ ਭਰਮ ਛੱਡ ਦਿੱਤੇ ਤੁਸੀਂ, ਸਭ ਕੁਝ ਪਰਮਾਤਮਾ ਦੀ ਸ਼ਰਨ ਵਿੱਚ ਆ ਗਏ, ਤਾਂ ਫਿਰ ਉਹਦੀ ਖੁੱਲ੍ਹੇ ਹੋ ਕੇ, ਆਜ਼ਾਦ ਹੋ ਕੇ ਨੱਚੋ। ਭਾਵ ਨੱਚਣ ਦਾ ਮਤਲਬ ਇਹ ਹੈ ਕਿ ਉਸ ਦੇ ਰੰਗ ਵਿੱਚ ਫਿਰ ਤੁਸੀਂ ਨੱਚੋ, ਉਸ ਦੇ ਰੰਗ ਦੇ ਵਿੱਚ ਆਜ਼ਾਦੀ ਮਾਣੋ, ਕਿਉਂਕਿ ਉਹ ਜਿਸ ਦੀ ਬਾਂਹ ਫੜ ਲੈਂਦਾ ਹੈ ਫਿਰ ਡੋਲਣ ਵਾਲਾ ਡੁਲਾ ਤੁਹਾਨੂੰ ਕੋਈ ਨਹੀਂ ਸਕਦਾ। ਇਸ ਕਰਕੇ ਜੇ ਅਸੀਂ ਜ਼ਿੰਦਗੀ ਆਪਣੀ ਬਾਜ ਤਰ੍ਹਾਂ ਜਿਉਣਾ ਚਾਹੁੰਦੇ ਹਾਂ ਤੇ ਅਸੀਂ ਬੱਦਲਾਂ ਨੂੰ ਵੀ ਚੀਰ ਕੇ ਜਿਹੜੇ ਬਾਰਿਸ਼ ਕਰਦੇ ਹਨ ਉਸ ਤੋਂ ਉੱਤੇ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ, ਤਾਂ ਸਾਨੂੰ ਬਾਜ ਵਾਲਾ ਰਸਤਾ ਅਪਣਾਉਣਾ ਪਊਗਾ। ਤੇ ਬਾਜ ਵਾਲੇ ਰਸਤੇ ਦੇ ਵਿੱਚ ਸਭ ਤੋਂ ਔਖਾ ਰਸਤਾ ਬਾਜ ਨੇ ਚੁਣਿਆ। ਪਹਿਲੇ ਦੋ ਰਸਤੇ ਬੜੇ ਸੌਖੇ ਸੀ, ਉਸ ਨੂੰ ਨਹੀਂ ਚੁਣਿਆ। ਤੀਜਾ ਰਸਤਾ ਜਿਹੜਾ ਪੂਰਨ ਜਨਮ ਦਾ ਹੈ, ਜਿਹੜਾ ਲਹੂ ਲੁਹਾਨ ਹੋ ਕੇ ਆਪਣਾ ਜੀਵਨ ਦੁਬਾਰਾ ਪੈਦਾ ਕਰਨ ਦਾ ਹੈ, ਪੂਰਨ ਜਨਮ ਦਾ ਹੈ, ਉਹ ਜੀਵਨ ਜਿ- ਜਿਉਇਆ ਬਾਜ, ਤੇ ਅਸੀਂ ਵੀ ਉਹ ਜੀਵਨ ਜਿਉਣਾ, ਕਿਸੇ ਦੇ ਮੁਹਤਾਜ ਹੋ ਕੇ ਨਹੀਂ ਜਿਉਣਾ। ਖੜ੍ਹੇ ਹੋ ਜਾਓ ਅੱਜ ਤੋਂ ਹੀ, ਆਪਣੀ ਜ਼ਿੰਦਗੀ ਵਿੱਚ ਲੜਨਾ ਸਿੱਖੋ। ਕੁਛ ਨਹੀਂ ਹੁੰਦਾ, ਇਹ ਜ਼ਿੰਦਗੀ ਜਿੰਨਾ ਚਿਰ ਸਾਹ ਚੱਲਦੇ ਹਨ, ਇਹ ਜ਼ਿੰਦਗੀ ਸਾਡੀ ਸੰਘਰਸ਼ਮਈ ਹੈ। ਜਿੰਨਾ ਚਿਰ ਸਾਹ ਹੈ ਉਨਾ ਚਿਰ ਹੀ ਸੰਘਰਸ਼ ਹੈ। ਜਦੋਂ ਸਾਹ ਹੀ ਨਾ ਰਹੇ ਫਿਰ ਮਿੱਟੀ ਹੋ ਗਈ, ਫਿਰ ਕੋਈ ਫਾਇਦਾ ਨਹੀਂ, ਕਿਉਂਕਿ ਫਿਰ ਜਦੋਂ ਇਸ ਦੁਨੀਆ ਵਿੱਚ ਹੀ ਨਹੀਂ ਰਹੇ। ਇਸ ਕਰਕੇ ਆਪਣੀ ਜ਼ਿੰਦਗੀ ਸੰਘਰਸ਼ ਦੇ ਨਾਲ ਜਿਉਣਾ, ਅਣਖ ਦੇ ਨਾਲ ਜਿਉਣਾ ਹੈ ਤਾਂ ਬਾਜ ਦੀ ਜ਼ਿੰਦਗੀ ਦੇਖੋ। ਸਾਡੇ ਗੁਰੂਆਂ ਨੇ ਬਾਜ ਤਾਂ ਹੀ ਰੱਖਿਆ ਸੀ ਕਿਉਂਕਿ ਉਹ ਜ਼ਿੰਦਗੀ ਅਣਖ ਵਾਲੀ ਜਿਉਣੀ ਦਾ ਸੰਕੇਤ ਦਿੰਦਾ ਸੀ। ਕਿਉਂਕਿ ਜਦੋਂ ਕਹਿੰਦੇ ਆ ਬਾਜ ਹਵਾ ਦੇ ਵਿੱਚ ਵੀ ਉੱਡਦਾ ਹੈ ਤਾਂ ਉਹ ਹਵਾ ਤੋਂ ਉਲਟ ਦਿਸ਼ਾ ਵੱਲ ਉੱਡਦਾ ਹੈ। ਹਮੇਸ਼ਾ ਹੀ ਬਾਜ ਹੈ ਜਿਹੜਾ ਉਹ ਸੰਘਰਸ਼ਮਈ ਜ਼ਿੰਦਗੀ ਜਿਉਂਦਾ ਹੈ। ਉਹ ਕਿਸੇ ਦਾ ਮਰਿਆ ਹੋਇਆ, ਸ਼ਿਕਾਰ ਕੀਤਾ ਹੋਇਆ ਭੋਜਨ ਨਹੀਂ ਖਾਂਦਾ, ਆਪ ਸ਼ਿਕਾਰ ਕਰਦਾ ਹੈ ਤੇ ਭੋਜਨ ਖਾਂਦਾ ਹੈ। ਐਸੇ ਤਰ੍ਹਾਂ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਾਮ ਦੇ ਨਾਲ ਜਿਵੇਂ ਸਾਡੇ ਗੁਰੂ ਨੇ ਸਾਨੂੰ ਜੋੜਿਆ ਹੈ, ਜੁੜ ਜਾਓ, ਕਿਸੇ ਦੇ ਭੁਲੇਖੇ ਦੇ ਵਿੱਚ ਨਾ ਰਹੋ। ਕੋਈ ਕਹੂਗਾ ਰੱਬ ਹੈ ਹੀ ਨਹੀਂ, ਕੋਈ ਕਹੂਗਾ ਰੱਬ ਸੁਣਦਾ ਹੀ ਨਹੀਂ, ਬੜੇ ਬੜੇ ਤਰ੍ਹਾਂ ਦੇ ਵਿਚਾਰ ਤੁਹਾਨੂੰ ਲੋਕ ਕਹਿਣਗੇ, ਪਰ ਤੁਸੀਂ ਜਿਸ ਦਿਨ ਤੋਂ ਗੁਰਬਾਣੀ ਪੜ੍ਹਨ ਲੱਗ ਗਏ, ਪਾਠ ਸਿਮਰਨ ਕਰਨ ਲੱਗ ਗਏ, ਵਿਚਾਰਨ ਲੱਗ ਗਏ, ਸੱਚ ਜਾਣਿਓ ਫਿਰ ਤੁਹਾਨੂੰ ਕੋਈ ਭੁਲਾ ਨਹੀਂ ਸਕਦਾ। ਤੇ ਆਓ ਅੱਜ ਬਾਜਾਂ ਵਾਲਿਆਂ ਵਾਂਗੂ, ਜਿਵੇਂ ਬਾਜਾਂ ਵਾਲਿਆਂ ਨੇ ਸਾਨੂੰ ਜ਼ਿੰਦਗੀ ਜਿਉਣਾ ਸਿਖਾਇਆ, ਉਸ ਤਰ੍ਹਾਂ ਜ਼ਿੰਦਗੀ ਜਿਉਣਾ ਸਿਖਾਈਏ ਤੇ ਡਗਮਗ ਹੈ ਜਿਹੜੀ ਉਹ ਛੱਡ ਦਈਏ, ਮਨ ਦੀ ਭਟਕਣਾ ਛੱਡ ਦਈਏ। ਸੱਚ ਜਾਣਿਓ ਜ਼ਿੰਦਗੀ ਹੈ ਆਨੰਦਮਈ ਹੋ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।